ਭਗਵੰਤ ਮਾਨ ਮੁਰਦਾਬਾਦ।
ਇੱਕ ਪਾਸੇ ਜਿਮਨੀ ਚੋਣ ਹੈ, ਸਾਰੀਆਂ ਪਾਰਟੀਆਂ ਉਧਰ ਜ਼ੋਰ ਲਾ ਰਹੀਆਂ ਤੇ ਤੁਸੀਂ ਇੱਥੇ ਮੋਰਚਾ ਕੱਢਤਾ ਆ ਕੇ।
ਕਿ ਲਗਾਤਾਰ ਸਾਡੇ ਜਿਹੜੇ ਅਦਾਰੇ ਆ, ਉਹਨਾਂ ਨੂੰ ਭਗਵੰਤ ਮਾਨ ਸਾਹਿਬ ਖੋਰਾ ਲਾ ਰਹੇ ਆ। ਤੁਸੀਂ ਦੇਖਿਆ ਹੋਣਾ ਕਿ ਚਿੱਪ ਵਾਲੇ ਮੀਟਰ ਨੂੰ ਸਾਡਾ ਮੰਤਰੀ ਕੇਂਦਰ ਦੇ ਕੋਲ ਹੱਥ ਬੰਨੀ ਖੜਾ ਤੇ ਉਹ ਮੀਟਰ ਲਾਉਣ ਦੀ ਸਹਿਮਤੀ ਦੇ ਰਿਹਾ, ਤੇ ਚੋਣਾਂ ਤੋਂ ਪਹਿਲਾਂ ਕਹਿੰਦੇ ਸੀ ਅਸੀਂ ਮੀਟਰ ਲੱਗਣ ਨਹੀਂ ਦਿੰਦੇ ਹੈਗੇ। ਇਹਨਾਂ ਦੇ ਜਿਹੜੇ ਐਮਐਲਏ ਚੁਣੇ ਬਾਨਵੇਂ ਮਤਲਬ ਗੂੰਗੇ ਨੇ, ਉਹ ਧਰਨਿਆਂ ਦੇ ਵਿੱਚ ਆ ਕੇ ਬੈਠਦੇ ਹੁੰਦੇ ਸੀਗੇ, ਕਹਿੰਦੇ ਹੁੰਦੇ ਸੀ ਸਾਡੀ ਸਰਕਾਰ ਆਉਣ ਦਿਓ, ਧਰਨੇ ਨਹੀਂ ਲੱਗਣ ਦੇਵਾਂਗੇ, ਹਰ ਇੱਕ ਹਰ ਇੱਕ ਕੱਚਾ ਮੁਲਾਜ਼ਮ ਨੂੰ ਪੱਕਾ ਕਰਾਂਗੇ। ਪੰਜਾਬ ਦਾ ਮੁੱਖ ਮੰਤਰੀ ਛੱਬੀ ਸਤਾਈ ਵਾਰ ਲਿਖਤੀ ਦੇ ਕੇ ਮੀਟਿੰਗਾਂ ਵੀ ਆ ਜਿਓ ਜੀ ਫਲਾਣੀ ਥਾਂ ਮੀਟਿੰਗ ਕਰਾਂਗੇ, ਜਿਵੇਂ ਅੱਜ ਪ੍ਰਸ਼ਾਸਨ ਨੇ ਕਹਿਤਾ ਵੀ ਸੋਲਾਂ ਨੂੰ ਮੀਟਿੰਗ ਕਰਾਂਗੇ, ਕਿਹੜੀ ਗੱਲ ਤੇ ਯਕੀਨ ਕਰ ਲਈਏ? ਸਤਾਈ ਮੀਟਿੰਗਾਂ ਤਾਂ ਪਹਿਲਾਂ ਤੁਸੀਂ ਨਹੀਂ ਕੀਤੀਆਂ। ਸਾਡੇ ਅਦਾਰੇ ਤਾਂ ਖਤਮ ਕੀਤੇ ਜਾ ਰਹੇ, ਵੇਚੇ ਜਾ ਰਹੇ ਆ, ਧਨਾਢ ਕੰਪਨੀਆਂ ਆ ਰਹੀਆਂ ਸਾਡੇ ਅਦਾਰਿਆਂ ਦੇ ਵਿੱਚ।
ਤੁਸੀਂ ਉਹਦੇ ਕਾਬਲ ਵੀ ਹੈਗੇ, ਯੋਗ ਵੀ ਹੈਗੇ ਹੋ, ਕੋਈ ਪੇਪਰ ਕੋਈ ਟੈਸਟ ਕਲੀਅਰ ਵੀ ਕੀਤਾ? ਕਿਤੇ ਇਹ ਤਾਂ ਨਹੀਂ ਨਿਰੇ ਪੂਰੇ ਸੜਕਾਂ ਤੇ ਖੜ ਕੇ ਧਰਨੇ ਹੀ ਮਾਰਤੇ।
ਜੇ ਅੱਜ ਮੈਂ ਬਿਜਲੀ ਬੋਰਡ ਦਾ ਪੂਰੇ ਪੰਜਾਬ ਦੀ ਕਾਲ ਦੇ ਦਾਂ ਨਾ ਵੀ ਕੰਮ ਜਾਮ ਕਰ ਦਿਓ, ਤਾਂ ਧੂੰਆਂ ਨਿਕਲ ਜੂਗਾ ਡਿਪਾਰਟਮੈਂਟ ਦਾ। ਆ ਪਿੱਛੇ ਨੌ ਦਿਨ ਦੀ ਹੜਤਾਲ ਕਰਕੇ ਆਏ ਆ ਸਾਡੇ ਬਿਜਲੀ ਕਾਮੇ, ਧੂੰਆਂ ਨਿਕਲ ਗਿਆ। ਜੇ ਸਾਰੇ ਡਿਪਾਰਟਮੈਂਟ ਕਹਿ ਦੇਣ ਵੀ ਅਸੀਂ ਕੰਮ ਨਹੀਂ ਚਲਾਉਂਦੇ, ਕੰਮ ਚਲਾ ਕੇ ਦੇਖ ਲੈਣ ਕਿੱਥੋਂ ਚੱਲਦਾ। ਮੈਂ ਮੀਟਿੰਗ ਕਰਕੇ ਆਇਆ ਵਿੱਤ ਮੰਤਰੀ ਸਾਹਿਬ ਨਾਲ, ਅਸੀਂ ਕਿਹਾ ਤੁਸੀਂ ਆਹ ਕਾਨੂੰਨ ਮੁਤਾਬਕ ਤਨਖਾਹ ਦੇ ਦਿਓ। ਰੋ ਰਿਹਾ ਸੀ ਟੇਬਲ ਤੇ ਬੈਠਾ, ਕਹਿੰਦਾ ਜੇ ਇਹਨਾਂ ਨੂੰ ਕਰਤਾ ਸਾਰਾ ਪੰਜਾਬ ਕੰਗਾਲ ਹੋ ਜਾਊਗਾ। ਮਤਲਬ ਇੱਕ ਹਜ਼ਾਰ ਕਰੋੜ ਰੁਪਇਆ ਪਰਸੋਂ ਕਰਜ਼ਾ ਲਿਆ, ਅਖਬਾਰ ਦੇ ਵਿੱਚ ਨਿਊਜ਼ ਲੱਗੀ ਹੋਈ ਆ। ਆਪਾਂ ਕਹਿੰਦੇ ਇਹ ਕਹਿੰਦੇ ਸਾਡੇ ਕੋਲ ਹੈ ਸਭ ਕੁਝ ਹੈ, ਜੇ ਹੈਗਾ ਫਿਰ ਰੋਂਦੇ ਕਿਉਂ ਨੇ? ਸਵਾਲ ਤਾਂ ਇਹ ਆ। ਵੋਟਾਂ ਪਾ ਕੇ ਆ ਗਏ ਝੂਠ ਕਹਿ ਕੇ, ਸਤਾਈ ਚ ਲੋਕ ਕੱਢ ਦੇਣਗੇ ਜਲੂਸ, ਹੁਣ ਵੀ ਕੱਢ ਰਹੇ ਨੇ।
ਉਹ ਕਹਿੰਦੇ ਅਸੀਂ ਸਤਾਈ 'ਚ ਵੀ ਜਿੱਤਣਾ ਹੈ ਤੇ ਆਹ ਜਿਮਨੀ ਚੋਣ ਵੀ ਜਿੱਤ ਕੇ ਜਾਣਾ।
ਜੇ ਭਗਵੰਤ ਮਾਨ ਬਿਠਾਤਾ ਇੱਥੇ, ਲੋਕਾਂ ਤੋਂ ਵੱਡਾ ਨਹੀਂ ਹੈ, ਲੋਕ ਲਾ ਦੇਣਗੇ ਸਤਾਈ ਦੇ ਵਿੱਚ। ਹੁਣ ਵੀ ਵੜ ਕੇ ਦੇਖ ਲਵੇ ਸਿਕਿਉਰਿਟੀ ਤੋਂ ਬਿਨਾਂ ਕੱਲਾ। ਆ ਫਿਰਦੇ ਨੇ ਮੁਰਗੀ ਖਾਨਾ ਖੋਲ੍ਹ ਦਿਓ ਜੀ, ਫਲਾਣਾ ਖੋਲ੍ਹ ਦਿਓ। ਪਹਿਲਾਂ ਕੀ ਸੀ, ਹੁਣ ਕੀ ਹੈ ਫਰਕ? ਪਹਿਲਾਂ ਵੀ ਪ੍ਰੋਟੋਕੋਲ ਸੀ, ਦੂਜਿਆਂ ਨੂੰ ਕੀ ਕਹਿੰਦੇ ਸੀ, ਆਪ ਵੀ ਉਸੇ ਉਸੇ ਨੀਤੀ ਪਾਲਿਸੀ ਤੇ ਆ।
ਨੇ ਕੀਤਾ ਨਹੀਂ, ਬਿਜਲੀ ਦੇਖ ਲਓ ਮੁਫਤ ਆ ਰਹੀ ਹੈ।
ਤੁਸੀਂ ਪ੍ਰਧਾਨ ਜੀ, ਤੁਸੀਂ ਇਹ ਕਹਿ ਰਹੇ ਹੋ ਬਿਜਲੀ ਆ ਰਹੀ ਆ, ਲੋਕਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਨਾਲ ਕੀ ਕਰ ਰਹੇ ਆ? ਇੱਕ ਪਾਸੇ ਮੁਫਤ ਦੇ ਰਹੇ ਆ, ਦੂਜੇ ਪਾਸੇ ਚਿੱਪ ਵਾਲੇ ਮੀਟਰ ਤੇ ਰੀਚਾਰਜ ਹੋਣਾ। ਤਿੰਨ ਸੌ ਪੰਦਰਾਂ ਕਰੋੜ ਰੁਪਈਆ ਐਡਵਰਟਾਈਜ਼ਮੈਂਟ ਤੇ ਖਰਚ ਕਰਤਾ ਤੁਹਾਡੇ ਲੁਧਿਆਣੇ ਦੇ ਵਿੱਚ। ਮਤਲਬ ਲੋਕਾਂ ਨੂੰ ਦੇਣ ਨੂੰ ਕੁਝ ਹੈ ਨਹੀਂ, ਕਰਜ਼ਾਈ ਕੀਤਾ ਹੋਇਆ ਸਾਰਾ ਪੰਜਾਬ।
ਸੜਕਾਂ ਘੇਰ ਕੇ ਬਹਿ ਜਾਂਦੇ ਆ, ਜਿੱਥੇ ਦੇਖਦੇ ਤੱਪੜ ਵਿਛਾ ਲੈਂਦੇ ਆ, ਹਰੇਕ ਦੇ ਮਸਲੇ 'ਚ ਵੜ ਜਾਂਦੇ ਆ। ਇਹ ਵੀ ਤਾਂ ਬਈ ਝੰਡਿਆਂ ਵਾਲਿਆਂ ਤੇ ਇਲਜ਼ਾਮ ਆ ਫਿਰ।
ਦੇਖੋ, ਇਲਜ਼ਾਮ ਲਾਉਣਾ, ਲਾਉਂਦੇ ਕਿਹੜੇ ਨੇ? ਆਮ ਲੋਕ ਤਾਂ ਨਹੀਂ ਲਾਉਂਦੇ, ਲਾਉਂਦੇ ਤਾਂ ਜਿਹੜੇ ਉਹਨਾਂ ਦੇ ਹੁਣ ਮੈਂ ਤੇ ਕੋਲੀ ਚੱਟ ਨੇ, ਉਹ ਲਾਉਂਦੇ ਨੇ। ਅੱਜ ਘੱਟ ਗਿਣਤੀ ਦੇ ਵਿੱਚ ਆਏ ਆ, ਆਉਣ ਵਾਲੇ ਸਮੇਂ 'ਚ ਵੱਡੀ ਗਿਣਤੀ ਦੇ ਵਿੱਚ ਆਵਾਂਗੇ, ਪਰਿਵਾਰਾਂ ਸਮੇਤ ਆਵਾਂਗੇ।
ਲੁਧਿਆਣਾ ਦੇ ਵਿੱਚ ਜਿਉਂ ਹੀ ਜਿਮਨੀ ਚੋਣ ਆਈ ਹੈ ਤਾਂ ਲੁਧਿਆਣਾ ਧਰਨਿਆਂ ਦਾ ਗੜ੍ਹ ਬਣ ਕੇ ਰਹਿ ਗਿਆ। ਹਰ ਚੌਂਕ ਦੇ ਵਿੱਚ ਹੀ ਕੋਈ ਨਾ ਕੋਈ ਧਰਨਾ ਦੇਖਣ ਨੂੰ ਮਿਲ ਰਿਹਾ ਹੈ। ਠੇਕਾ ਮੁਲਾਜ਼ਮ ਇਸ ਸਮੇਂ ਸੰਘਰਸ਼ ਮੋਰਚੇ ਦੇ ਵੱਲੋਂ ਧਰਨਾ ਲਗਾ ਕੇ ਇਸ ਚੌਂਕ ਦੇ ਵਿੱਚ ਬੈਠੇ ਆ। ਕਿਹੜੀਆਂ ਮੰਗਾਂ ਨੂੰ ਲੈ ਕੇ ਬਾਈ ਤੁਸੀਂ ਅੱਜ ਬਹਿ ਗਏ? ਇੱਕ ਪਾਸੇ ਜਿਮਨੀ ਚੋਣ ਹੈ, ਸਾਰੀਆਂ ਪਾਰਟੀਆਂ ਉੱਧਰ ਜ਼ੋਰ ਲਾ ਰਹੀਆਂ ਤੇ ਤੁਸੀਂ ਇੱਥੇ ਮੋਰਚਾ ਕੱਢਤਾ ਆ ਕੇ।
ਅਸੀਂ ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਪੰਜਾਬ ਦੇ ਵੱਲੋਂ ਲਗਾਤਾਰ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ, ਜਿਹੜੀ ਪਹਿਲਾਂ ਵੀ ਚੋਣਾਂ ਤੋਂ ਪਹਿਲਾਂ ਵਾਅਦੇ ਕਰਦੀ ਸੀ, ਅੱਜ ਵੀ ਕਰ ਰਹੀ ਆ। ਅੱਜ ਆਪਦੇ ਗੁਣਗੁਣਾ ਰਹੀ ਆ ਵੀ ਅਸੀਂ ਪੰਜਾਬ ਦੇ ਅੰਦਰ ਬਹੁਤ ਤਰ੍ਹਾਂ ਦੇ ਜਿਹੜੇ ਕੰਮ ਕਰ ਦਿੱਤੇ ਗਏ ਆ, ਪਰ ਕੰਮ ਤੁਹਾਨੂੰ ਆ ਨਜ਼ਰ ਆਉਣਗੇ। ਅੱਜ ਸੜਕਾਂ ਤੇ ਜ਼ਿਮਨੀ ਚੋਣ ਦਾ ਦੌਰ ਚੱਲ ਰਿਹਾ, ਪਰ ਠੇਕਾ ਮੁਲਾਜ਼ਮ ਕਿਸੇ ਤਰ੍ਹਾਂ ਦਾ ਵੀ ਜਿਹੜਾ ਤਬਕਾ ਹੈ ਉਹ ਮਤਲਬ ਲਗਾਤਾਰ ਸੰਘਰਸ਼ ਕਰ ਰਿਹਾ ਹੈ। ਕਿਉਂ ਕਰ ਰਿਹਾ ਹੈ? ਕਿਉਂਕਿ ਜਿਹੜੀ ਭਗਵੰਤ ਮਾਨ ਦੀ ਪੰਜਾਬ ਦੀ ਸਰਕਾਰ ਸੀ, ਜਿਹਨੇ ਇਹ ਕਿਹਾ ਸੀ ਵੀ ਅਸੀਂ ਪੰਜਾਬ ਨੂੰ ਧਰਨਾ ਮੁਕਤ ਕਰਾਂਗੇ, ਹਰ ਇੱਕ ਕੱਚਾ ਮੁਲਾਜ਼ਮ ਨੂੰ ਅਸੀਂ ਪੱਕਾ ਕਰਾਂਗੇ, ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਲਾਗੂ ਕਰਾਂਗੇ, ਨਿੱਜੀ ਕੰਪਨੀਆਂ ਨੂੰ ਇੱਥੋਂ ਆਉਣਾ ਬੰਦ ਕਰਾਂਗੇ। ਪਰ ਅੱਜ ਹੋ ਕੀ ਰਿਹਾ? ਅੱਜ ਹੋ ਇਹ ਰਿਹਾ ਕਿ ਲਗਾਤਾਰ ਸਾਡੇ ਜਿਹੜੇ ਅਦਾਰੇ ਆ ਉਹਨਾਂ ਨੂੰ ਭਗਵੰਤ ਮਾਨ ਸਾਹਿਬ ਖੋਰਾ ਲਾ ਰਹੇ ਆ। ਤੁਸੀਂ ਦੇਖਿਆ ਹੋਣਾ ਕਿ ਚਿੱਪ ਵਾਲੇ ਮੀਟਰ ਨੂੰ ਸਾਡਾ ਮੰਤਰੀ ਕੇਂਦਰ ਦੇ ਕੋਲ ਹੱਥ ਬੰਨੀ ਖੜਾ ਤੇ ਉਹ ਮੀਟਰ ਲਾਉਣ ਦੀ ਸਹਿਮਤੀ ਦੇ ਰਿਹਾ, ਤੇ ਚੋਣਾਂ ਤੋਂ ਪਹਿਲਾਂ ਕਹਿੰਦੇ ਸੀ ਅਸੀਂ ਮੀਟਰ ਲੱਗਣ ਨਹੀਂ ਦਿੰਦੇ ਹੈਗੇ। ਤੇ ਅੱਜ ਸਾਡੇ ਜਿਹੜੇ ਠੇਕਾ ਮੁਲਾਜ਼ਮ ਆ, ਆਊਟਸੋਰਸਡ ਲਿਸਟਮੈਂਟ ਠੇਕੇਦਾਰ ਕੰਪਨੀਆਂ ਸੁਸਾਇਟੀਆਂ ਰਾਹੀਂ ਕੱਚੇ ਕੰਮ ਕਰਦੇ ਕੰਮ ਕਰਦੇ ਆ, ਇਹ ਮੰਗ ਕਰ ਰਹੇ ਆ ਲੰਮੇ ਸਮੇਂ ਤੋਂ ਕਿ ਸਾਨੂੰ ਡਿਪਾਰਟਮੈਂਟ ਦੇ ਵਿੱਚ ਲੈ ਕੇ ਰੈਗੂਲਰ ਕੀਤਾ ਜਾਵੇ।
ਪਰ ਸਰਕਾਰ ਬਾਈ ਕਹਿ ਦਿੰਦੀ ਵੀ ਇਹ ਤਾਂ ਪੁਰਾਣੀਆਂ ਸਰਕਾਰਾਂ ਦੇ ਕੰਟੇ ਵਿੱਚ ਹੋਇਆ ਸੀ, ਕੀ ਕਰੀਏ ਇਹਦੇ ਵਿੱਚ? ਤੁਹਾਡੀ ਗੱਲ ਪਹਿਲਾਂ ਸਰਕਾਰ ਬਣਨ ਤੋਂ ਇਹਨਾਂ ਦੇ ਨਾਲ ਹੋਈ ਸੀ ਜਾਂ ਫਿਰ ਸਰਕਾਰ ਬਣਨ ਤੋਂ ਬਾਅਦ ਹੀ ਹੁਣ ਤੁਸੀਂ ਇੱਦਾਂ ਧਰਨੇ ਲਾ ਕੇ ਬਹਿ ਗਏ?
ਇਹਨਾਂ ਦੇ ਜਿਹੜੇ ਐਮਐਲਏ ਚੁਣੇ ਬਾਨਵੇਂ ਮਤਲਬ ਗੂੰਗੇ ਨੇ, ਉਹ ਧਰਨਿਆਂ ਦੇ ਵਿੱਚ ਆ ਕੇ ਬੈਠਦੇ ਹੁੰਦੇ ਸੀਗੇ, ਕਹਿੰਦੇ ਹੁੰਦੇ ਸੀ ਸਾਡੀ ਸਰਕਾਰ ਆਉਣ ਦਿਓ, ਧਰਨੇ ਨਹੀਂ ਲੱਗਣ ਦੇਵਾਂਗੇ, ਹਰ ਇੱਕ ਹਰ ਇੱਕ ਕੱਚਾ ਮੁਲਾਜ਼ਮ ਨੂੰ ਪੱਕਾ ਕਰਾਂਗੇ। ਪਰ ਅੱਜ ਹੋ ਕੀ ਰਿਹਾ? ਉਸ ਤੋਂ ਉਲਟ ਹੋ ਰਿਹਾ। ਮਤਲਬ ਲੋਕ ਸੜਕਾਂ ਤੇ ਰੁਲ ਰਹੇ ਆ, ਕਿਸੇ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਇਹਨਾਂ ਦੀ ਜਿਹੜੀ ਮਤਲਬ ਫੇਕ ਸੀਗਾ ਸਾਰਾ ਕੁਝ। ਅਸੀਂ ਤਾਂ ਇਹੀ ਕਰਾਂਗੇ, ਮਤਲਬ ਕਿਸੇ ਨੂੰ ਵੀ ਕੱਚੇ ਮੁਲਾਜ਼ਮ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ, ਘੱਟੋ ਘੱਟ ਗੁਜ਼ਾਰੇਯੋਗ ਤਨਖਾਹ ਨਹੀਂ ਲਾਗੂ ਕੀਤੀ ਜਾ ਰਹੀ। ਪੰਜਾਬ ਦਾ ਮੁੱਖ ਮੰਤਰੀ ਛੱਬੀ ਸਤਾਈ ਵਾਰ ਲਿਖਤੀ ਦੇ ਕੇ ਮੀਟਿੰਗਾਂ ਵੀ ਆ ਜਿਓ ਜੀ ਫਲਾਣੀ ਥਾਂ ਮੀਟਿੰਗ ਕਰਾਂਗੇ, ਜਿਵੇਂ ਅੱਜ ਪ੍ਰਸ਼ਾਸਨ ਨੇ ਕਹਿਤਾ ਵੀ ਸੋਲਾਂ ਨੂੰ ਮੀਟਿੰਗ ਕਰਾਂਗੇ, ਕਿਹੜੀ ਗੱਲ ਤੇ ਯਕੀਨ ਕਰ ਲਈਏ? ਸਤਾਈ ਮੀਟਿੰਗਾਂ ਤਾਂ ਪਹਿਲਾਂ ਤੁਸੀਂ ਨਹੀਂ ਕੀਤੀਆਂ, ਇਹੀ ਪ੍ਰਸ਼ਾਸਨ ਲਿਖ ਕੇ ਦਿੰਦਾ ਸੀ, ਇਹੀ ਸਰਕਾਰ ਲਿਖ ਕੇ ਦਿੰਦੀ ਸੀ। ਇਸ ਕਰਕੇ ਅਸੀਂ ਇਹਨਾਂ ਦੇ ਮਤਲਬ ਇਹਨਾਂ ਚਿੱਠੀਆਂ ਤੇ ਬਿਲਕੁਲ ਯਕੀਨ ਨਹੀਂ ਕਰਾਂਗੇ। ਅਸੀਂ ਤਕੜੇ ਹੋ ਕੇ ਸੰਘਰਸ਼ ਕਰਾਂਗੇ। ਬਾਕੀ ਸਰਕਾਰ ਸੋਚ ਲਵੇ ਸਰਕਾਰ ਨੇ ਕੀ ਕਰਨਾ, ਪਰ ਆਖਰੀ ਦਮ ਤੱਕ ਲੜਾਂਗੇ। ਜਦੋਂ ਭਗਵੰਤ ਮਾਨ ਦੀ ਸਰਕਾਰ ਜਦੋਂ ਤੱਕ ਰੈਗੂਲਰ ਨਹੀਂ ਕਰਦੀ ਆਊਟਸੋਰਸ ਮੁਲਾਜ਼ਮਾਂ ਨੂੰ, ਲਿਸਟਮੈਂਟ ਮੁਲਾਜ਼ਮ ਨੂੰ ਰੈਗੂਲਰ ਨਹੀਂ ਕਰਦੀ, ਉਦੋਂ ਤੱਕ ਅਸੀਂ ਲੜਾਂਗੇ। ਕਿਉਂਕਿ ਸਾਡੇ ਅਦਾਰੇ ਜਿਹੜੇ ਕਹਿੰਦੇ ਇਹ ਫ੍ਰੀ ਦੇ ਰਹੇ ਆ, ਸਾਡੇ ਅਦਾਰੇ ਤਾਂ ਖਤਮ ਕੀਤੇ ਜਾ ਰਹੇ, ਵੇਚੇ ਜਾ ਰਹੇ ਆ, ਧਨਾਢ ਕੰਪਨੀਆਂ ਆ ਰਹੀਆਂ ਸਾਡੇ ਅਦਾਰਿਆਂ ਦੇ ਵਿੱਚ।
ਇਸ ਕਰਕੇ ਅਸੀਂ ਲੋਕਾਂ ਨੂੰ ਵੀ ਅਪੀਲ ਕਰਾਂਗੇ ਕਿ ਵੋਟਾਂ ਤੋਂ ਝਾਕ ਛੱਡ ਕੇ ਜਿਹੜੇ ਇਹ ਝੂਠੇ ਪ੍ਰਚਾਰ ਕਰਦੇ ਪਏ ਫਿਰਦੇ, ਝੂਠ ਹੈ ਸਾਰਾ ਕੁਝ ਕਹਿਣ ਲੱਗੇ, ਮਤਲਬ ਲੋਕ ਲੋਕ ਬੜੇ ਦੁਖੀ ਆ। ਇਸ ਕਰਕੇ ਭਗਵੰਤ ਮਾਨ ਸਾਹਿਬ ਤੋਂ ਇਹ ਕਹਿੰਦੇ ਅਸੀਂ ਵੀ ਜੇ ਸਾਡੀਆਂ ਮੰਗਾਂ ਦਾ ਹੱਲ ਨਾ ਕੀਤਾ, ਅੱਜ ਚੇਤਾਵਨੀ ਪੂਰਵਕ ਸੀਗਾ, ਅੱਜ ਘੱਟ ਗਿਣਤੀ ਦੇ ਵਿੱਚ ਆਏ ਆ, ਆਉਣ ਵਾਲੇ ਸਮੇਂ 'ਚ ਵੱਡੀ ਗਿਣਤੀ ਦੇ ਵਿੱਚ ਆਵਾਂਗੇ, ਪਰਿਵਾਰਾਂ ਸਮੇਤ ਆਵਾਂਗੇ। ਪੰਦਰਾਂ ਤੋਂ ਸਾਡਾ ਵੀ ਲਿਖਿਆ ਹੋਇਆ ਪ੍ਰੋਗਰਾਮ ਆ। ਅਸੀਂ ਇਹਨਾਂ ਦੀਆਂ ਚਿੱਠੀਆਂ ਚੁੱਠੀਆਂ ਤੇ ਬਿਲਕੁਲ ਯਕੀਨ ਨਹੀਂ ਕਰਦੇ। ਸਾਨੂੰ ਕੋਈ ਮੀਟਿੰਗ ਦਾ ਨਹੀਂ ਹੈਗਾ ਵੀ ਮੀਟਿੰਗ ਦੇਤੀ ਲਿਖ ਕੇ, ਮੀਟਿੰਗ ਦਾ ਬਿਲਕੁਲ ਵੀ ਨਹੀਂ ਹੈਗਾ। ਇਸ ਕਰਕੇ ਆਉਣ ਵਾਲੇ ਸਮੇਂ 'ਚ ਤਿੱਖਾ ਸੰਘਰਸ਼ ਕਰਾਂਗੇ ਜੇ ਸਰਕਾਰ ਮਸਲਾ ਹੱਲ ਨਹੀਂ ਕਰਦੀ।
ਬਾਈ ਜੀ, ਤੁਸੀਂ ਹੁਣ ਸਰਕਾਰ ਦੇ ਮੁਤਾਬਕ ਜਿਹੜਾ ਤੁਹਾਡੇ ਪ੍ਰਕਿਰਿਆ ਉਹਦੇ ਵਿੱਚੋਂ ਲੰਘ ਰਹੇ ਹੋ, ਕਿਉਂਕਿ ਸਰਕਾਰ ਤਾਂ ਕਹਿੰਦੀ ਸੀ ਪੰਜਾਹ ਹਜ਼ਾਰ ਨੌਕਰੀ ਦੇ ਦਿੱਤੀ, ਤੁਸੀਂ ਉਹਦੇ ਕਾਬਲ ਵੀ ਹੈਗੇ, ਯੋਗ ਵੀ ਹੈਗੇ ਹੋ, ਕੋਈ ਪੇਪਰ ਕੋਈ ਟੈਸਟ ਕਲੀਅਰ ਵੀ ਕੀਤਾ, ਕਿਤੇ ਇਹ ਤਾਂ ਨਹੀਂ ਨਿਰੇ ਪੂਰੇ ਸੜਕਾਂ ਤੇ ਖੜ ਕੇ ਧਰਨੇ ਹੀ ਮਾਰਤੇ?
ਜੇ ਅੱਜ ਮੈਂ ਬਿਜਲੀ ਬੋਰਡ ਦਾ ਪੂਰੇ ਪੰਜਾਬ ਦੀ ਕਾਲ ਦੇ ਦਾਂ ਨਾ ਵੀ ਕੰਮ ਜਾਮ ਕਰ ਦਿਓ, ਤਾਂ ਧੂੰਆਂ ਨਿਕਲ ਜੂਗਾ ਡਿਪਾਰਟਮੈਂਟ ਦਾ। ਆ ਪਿੱਛੇ ਨੌ ਦਿਨ ਦੀ ਹੜਤਾਲ ਕਰਕੇ ਆਏ ਆ ਸਾਡੇ ਬਿਜਲੀ ਕਾਮੇ, ਧੂੰਆਂ ਨਿਕਲ ਗਿਆ। ਜੇ ਸਾਰੇ ਡਿਪਾਰਟਮੈਂਟ ਕਹਿ ਦੇਣਾ ਵੀ ਅਸੀਂ ਕੰਮ ਨਹੀਂ ਚਲਾਉਂਦੇ, ਕੰਮ ਚਲਾ ਕੇ ਦੇਖ ਲੈਣ ਕਿੱਥੋਂ ਚੱਲਦਾ। ਕੰਮ ਤਾਂ ਇਹ ਲੋਕ ਕਰ ਰਹੇ ਆ ਨਾ, ਜਿਹੜਾ ਇਹ ਕਹਿੰਦੇ ਆ ਜੀ ਇਹਨਾਂ ਕੋਲ ਫਲਾਣਾ ਨਹੀਂ ਹੈ, ਸਾਡੇ ਵਿੱਚ ਕਿਸੇ ਨੇ I T ਕੀਤੀ ਹੋਈ, ਕਿਸੇ ਨੇ ਕੁਝ ਕੀਤਾ ਹੋਇਆ, ਕਿਸੇ ਨੇ ਕੁਝ ਕੀਤਾ ਹੋਇਆ। ਸਭ ਤੋਂ ਵੱਡੀ ਮੇਨ ਗੱਲ ਹੈ ਕਿ ਬੰਦੇ ਕੋਲ ਤਜਰਬਾ ਹੈ, ਦਸ ਸਾਲ, ਪੰਦਰਾਂ ਸਾਲ, ਵੀਹ ਸਾਲ, ਤੀਹ ਸਾਲ ਦਾ ਬੰਦਿਆਂ ਕੋਲ ਤਜਰਬਾ ਹੈ। ਤੇ ਮਤਲਬ ਇਹ ਸਾਰਾ ਕੁਝ ਇਹ ਮਤਲਬ ਝੂਠਾ ਪ੍ਰਚਾਰ ਕਰ ਰਹੇ ਹੈਗੇ ਆ, ਦੇਣ ਨੂੰ ਕੱਖ ਨਹੀਂ ਹੈਗਾ। ਇਸ ਕਰਕੇ ਇਹਨਾਂ ਖਿਲਾਫ ਅਸੀਂ ਲੜਾਂਗੇ ਜਦੋਂ ਤੱਕ ਸਾਨੂੰ ਰੈਗੂਲਰ ਨਹੀਂ ਕਰਦੇ।
ਤੁਸੀਂ ਕਹਿੰਦੇ ਦੇਣ ਨੂੰ ਕੱਖ ਨਹੀਂ, ਸਰਕਾਰ ਕਹਿੰਦੀ ਅਸੀਂ ਕਦੀ ਕਿਹਾ ਖਜ਼ਾਨਾ ਖਾਲੀ ਆ, ਸਾਡਾ ਤਾਂ ਭਰਿਆ ਪਿਆ।
ਰੋ ਰਹੇ ਨੇ। ਮੈਂ ਮੀਟਿੰਗ ਕਰਕੇ ਆਇਆ ਵਿੱਤ ਮੰਤਰੀ ਸਾਹਿਬ ਨਾਲ, ਅਸੀਂ ਕਿਹਾ ਤੁਸੀਂ ਆਹ ਕਾਨੂੰਨ ਮੁਤਾਬਕ ਤਨਖਾਹ ਦੇ ਦਿਓ। ਰੋ ਰਿਹਾ ਸੀ ਟੇਬਲ ਤੇ ਬੈਠਾ, ਕਹਿੰਦਾ ਜੇ ਇਹਨਾਂ ਨੂੰ ਕਰਤਾ ਸਾਰਾ ਪੰਜਾਬ ਕੰਗਾਲ ਹੋ ਜਾਊਗਾ। ਮਤਲਬ ਇੱਕ ਹਜ਼ਾਰ ਕਰੋੜ ਰੁਪਇਆ ਪਰਸੋਂ ਕਰਜ਼ਾ ਲਿਆ, ਅਖਬਾਰ ਦੇ ਵਿੱਚ ਨਿਊਜ਼ ਲੱਗੀ ਹੋਈ ਆ। ਆਪਾਂ ਕਹਿੰਦੇ ਇਹ ਕਹਿੰਦੇ ਸਾਡੇ ਕੋਲ ਹੈ ਸਭ ਕੁਝ ਹੈ, ਜੇ ਹੈਗਾ ਫਿਰ ਰੋਂਦੇ ਕਿਉਂ ਨੇ? ਸਵਾਲ ਤਾਂ ਇਹ ਆ, ਰੋ ਕਿਉਂ ਰਹੇ ਨੇ? ਫਿਰ ਇਹਨਾਂ ਨੂੰ ਪੱਕੇ ਕਿਉਂ ਨਹੀਂ ਕਰਦੇ? ਫਿਰ ਇਹ ਦਸ ਹਜ਼ਾਰ ਤੇ ਕਿਉਂ ਮਰਦੇ ਨੇ? ਕਰੰਟ ਲਾ ਕੇ ਅੱਜ ਵੀ ਬੰਦੇ ਦੇ ਕਰੰਟ ਲੱਗ ਗਏ ਲੁਧਿਆਣੇ ਦੇ ਵਿੱਚ, ਚਾਰ ਸੌ ਨੂੰ ਅੰਕੜਾ ਪਾਰ ਕਰ ਗਿਆ ਬਿਜਲੀ ਬੋਰਡ ਦੇ ਵਿੱਚ, ਅਸੀਂ ਠੇਕੇ ਤੇ ਆ। ਮਤਲਬ ਫਿਰ ਦੇ ਦੇਣ ਜੇ ਸਰਕਾਰ ਕੋਲ ਹੈ ਸਭ ਕੁਝ। ਉਹ ਕਹਿੰਦੇ ਹੈਗਾ ਸਾਡੇ ਕੋਲ। ਵਿੱਤ ਮੰਤਰੀ ਰੋ ਰਿਹਾ ਸੀ ਵੀ ਸਾਡੇ ਕੋਲ ਦੇਣ ਨੂੰ ਕੱਖ ਨਹੀਂ ਹੈਗਾ, ਝੂਠਾ ਪ੍ਰਚਾਰ ਆ, ਝੂਠ ਨੂੰ ਬੋਲੀ ਜਾਓ। ਵੋਟਾਂ ਪਾ ਕੇ ਆ ਗਏ ਝੂਠ ਕਹਿ ਕੇ, ਸਤਾਈ ਚ ਲੋਕ ਕੱਢ ਦੇਣਗੇ ਜਲੂਸ, ਹੁਣ ਵੀ ਕੱਢ ਰਹੇ ਨੇ। ਕਹਿ ਕਹਿਤਾ ਲੋਕਾਂ ਨੇ ਵੀ ਵੜ ਜਿਓ ਪਿੰਡਾਂ ਦੇ ਵਿੱਚ, ਲਿਖ ਕੇ ਲਾਤਾ ਬੋਰਡ ਪਿੰਡਾਂ ਦੇ ਵਿੱਚ ਵੀ ਆਮ ਆਦਮੀ ਵਾਲਿਆਂ ਨੂੰ ਵੜਨ ਨਹੀਂ ਦੇਣਾ।
ਉਹ ਕਹਿੰਦੇ ਅਸੀਂ ਸਤਾਈ 'ਚ ਵੀ ਜਿੱਤਣਾ ਹੈ ਤੇ ਆਹ ਜਿਮਨੀ ਚੋਣ ਵੀ ਜਿੱਤ ਕੇ ਜਾਣਾ।
ਬਾਈ ਜੀ, ਇਹ ਬਾਦਲ ਵੀ ਕਹਿੰਦਾ ਸੀ, ਦੂਜੇ ਵੀ ਕਹਿੰਦੇ ਸੀਗੇ, ਲੋਕ ਮਹਾਨ ਹੁੰਦੇ ਆ, ਲੋਕ ਚੁਣਦੇ ਹੁੰਦੇ ਆ, ਲੋਕਾਂ ਤੋਂ ਵੱਡਾ ਮੁੱਖ ਮੰਤਰੀ ਨਹੀਂ ਹੈ ਇੱਥੇ। ਜੇ ਭਗਵੰਤ ਮਾਨ ਬਿਠਾਤਾ ਇੱਥੇ, ਲੋਕਾਂ ਤੋਂ ਵੱਡਾ ਨਹੀਂ ਹੈ, ਲੋਕ ਲਾਹ ਦੇਣਗੇ ਸਤਾਈ ਦੇ ਵਿੱਚ। ਹੁਣ ਵੀ ਵੜ ਕੇ ਦੇਖ ਲਵੇ ਸਿਕਿਉਰਿਟੀ ਤੋਂ ਬਿਨਾਂ ਕੱਲਾ ਆ, ਇਹਨਾਂ ਦੇ ਮੰਤਰੀ ਸ਼ੰਤਰੀ ਪਿੰਡਾਂ 'ਚ ਵੜ ਕੇ ਦੇਖ ਲੈਣ ਕੱਲਾ।
ਉਹ ਕਹਿੰਦੇ ਉਹ ਤਾਂ ਪ੍ਰੋਟੋਕੋਲ ਆ, ਉਹ ਤਾਂ ਪ੍ਰੋਟੋਕੋਲ ਨੂੰ ਭਾਈ ਉਹਦੀ ਪਾਲਣਾ ਕਰਨੀ ਪੈਂਦੀ।
ਦੇਖੋ ਜੀ, ਪ੍ਰੋਟੋਕੋਲ ਪਹਿਲਾਂ ਕੀ ਸੀ?
ਪਹਿਲਾਂ ਟੀਚਰਾਂ ਕਰਦੇ ਸੀ ਨਾ ਵੀ ਆ ਫਿਰਦੇ ਨੇ ਮੁਰਗੀ ਖਾਨਾ ਖੋਲ੍ਹ ਦਿਓ ਜੀ, ਫਲਾਣਾ ਖੋਲ੍ਹ ਦਿਓ, ਪਹਿਲਾਂ ਕੀ ਸੀ, ਹੁਣ ਕੀ ਹੈ ਫਰਕ? ਪਹਿਲਾਂ ਵੀ ਪ੍ਰੋਟੋਕੋਲ ਸੀ, ਦੂਜਿਆਂ ਨੂੰ ਕੀ ਕਹਿੰਦੇ ਸੀ, ਆਪ ਵੀ ਉਸੇ ਉਸੇ ਨੀਤੀ ਪਾਲਿਸੀ ਤੇ ਆ। ਮਤਲਬ ਦੇਣ ਅਸੀਂ ਕੋਈ ਇਹਦੇ ਵਿੱਚ ਨਹੀਂ ਹੈਗੇ, ਅਸੀਂ ਕਹਿ ਰਹੇ ਹਾਂ ਜੋ ਤੁਸੀਂ ਕਿਹਾ ਸੀ ਉਹ ਲਾਗੂ ਕਰੋ।
ਉਹ ਕਹਿੰਦੇ ਕੀਤਾ ਨਹੀਂ, ਬਿਜਲੀ ਦੇਖ ਲਓ ਮੁਫਤ ਆ ਰਹੀ ਹੈ।
ਤੁਸੀਂ ਪ੍ਰਧਾਨ ਜੀ, ਤੁਸੀਂ ਇਹ ਕਹਿ ਰਹੇ ਹੋ ਬਿਜਲੀ ਆ ਰਹੀ ਆ, ਲੋਕਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਨਾਲ ਕੀ ਕਰ ਰਹੇ ਆ? ਇੱਕ ਪਾਸੇ ਮੁਫਤ ਦੇ ਰਹੇ ਆ, ਦੂਜੇ ਪਾਸੇ ਚਿੱਪ ਵਾਲੇ ਮੀਟਰ ਤੇ ਰੀਚਾਰਜ ਹੋਣਾ, ਉਹਦਾ ਕੀ ਬਣੂਗਾ? ਆਉਣ ਵਾਲੇ ਸਮੇਂ ਦੀ ਗੱਲ ਕਰੀਏ ਆਪਾਂ, ਅੱਜ ਤਾਂ ਮਿਲ ਰਿਹਾ ਤਿਲ ਫੁਲਕਾ, ਪਰ ਰੁਜ਼ਗਾਰ ਕਿੱਥੇ ਆ? ਤੁਸੀਂ ਕਹਿੰਦੇ ਪੰਜਾਹ ਹਜ਼ਾਰ ਨੌਕਰੀ ਦੇਤੀ, ਪੰਜਾਹ ਹਜ਼ਾਰ ਨੌਕਰੀ ਦਾ ਜੁਆਇਨਿੰਗ ਲੈਟਰ ਪੜ੍ਹ ਲਿਓ, ਪੈਨਸ਼ਨ ਨਹੀਂ ਹੈ, ਡੀਏ ਨਹੀਂ ਹੈ, ਪੀਏ ਨਹੀਂ, ਸਿਰਫ ਓਨਲੀ ਅਠਵੰਜਾ ਸਾਲ ਤੱਕ ਦੀ ਨੌਕਰੀ ਹੈ, ਉਹਦੇ ਵਿੱਚ ਤਨਖਾਹ ਕੁਛ ਨਹੀਂ ਹੈ। ਮਤਲਬ ਸਾਰਾ ਕੁਝ ਝੂਠ ਆ, ਇਹ ਮਤਲਬ ਪ੍ਰਚਾਰ ਕੀਤਾ ਜਾ ਰਿਹਾ। ਤਿੰਨ ਸੌ ਪੰਦਰਾਂ ਕਰੋੜ ਰੁਪਈਆ ਐਡਵਰਟਾਈਜ਼ਮੈਂਟ ਤੇ ਖਰਚ ਕਰਤਾ ਤੁਹਾਡੇ ਲੁਧਿਆਣੇ ਦੇ ਵਿੱਚ, ਮਤਲਬ ਲੋਕਾਂ ਨੂੰ ਦੇਣ ਨੂੰ ਕੁਝ ਹੈ ਨਹੀਂ, ਕਰਜ਼ਾਈ ਕੀਤਾ ਹੋਇਆ ਸਾਰਾ ਪੰਜਾਬ। ਇਸ ਕਰਕੇ ਅਸੀਂ ਅਪੀਲ ਕਰਾਂਗੇ ਵੀ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਤਬਕਾ ਵੀ ਲੜ ਰਿਹਾ, ਮਜ਼ਦੂਰ ਤਬਕਾ ਵੀ ਲੜ ਰਿਹਾ। ਜਿਹੜੇ ਸਾਡੇ ਭਾਈ ਵੀਰ ਫੇਸਬੁੱਕੀ ਵਿਦਵਾਨੀ ਕਹਿੰਦੇ ਆ ਵੀ ਧਰਨੇ ਲੱਗ ਰਹੇ ਆ, ਤੁਹਾਨੂੰ ਇੰਨੀ ਗੱਲ ਦੱਸ ਦਿੰਦੇ ਆ, ਆਉਣ ਵਾਲੇ ਸਮੇਂ ਦੇ ਵਿੱਚ ਧਰਨੇ ਨਹੀਂ ਬਚਾਉਣਾ। ਸਮਾਣੇ ਦੇ ਵਿੱਚ ਸੜਕ ਹਾਦਸਾ ਹੋਇਆ, ਉੱਥੇ ਲੋਕ ਲੜੇ, ਦੁਕਾਨਦਾਰ ਲੜੇ, ਆਮ ਲੋਕ ਲੜੇ, ਤਾਂ ਜਾ ਕੇ ਮੁੱਖ ਮੰਤਰੀ ਗੱਲ ਸੁਣੀ ਆ ਮਹੀਨੇ ਮਗਰੋਂ। ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਹਰੇਕ ਨੂੰ ਲੜਨਾ ਪੈਣਾ, ਲੜਾਈ ਤੋਂ ਬਿਨਾਂ ਮਸਲਾ ਹੱਲ ਨਹੀਂ ਹੋਣ ਵਾਲਾ।
ਫਿਰ ਐਂ ਕਹਿ ਦਿੱਤਾ ਜਾਂਦਾ ਨਾ ਵੀ ਵਿਹਲੜ ਆ, ਝੰਡੇ ਚੱਕ ਕੇ ਆ ਜਾਂਦੇ ਆ, ਸੜਕਾਂ ਘੇਰ ਕੇ ਬਹਿ ਜਾਂਦੇ ਆ, ਜਿੱਥੇ ਦੇਖਦੇ ਤੱਪੜ ਵਿਛਾ ਲੈਂਦੇ ਆ, ਹਰੇਕ ਦੇ ਮਸਲੇ 'ਚ ਵੜ ਜਾਂਦੇ ਆ। ਇਹ ਵੀ ਤਾਂ ਬਈ ਝੰਡਿਆਂ ਵਾਲਿਆਂ ਤੇ ਇਲਜ਼ਾਮ ਆ ਫਿਰ।
ਦੇਖੋ, ਇਲਜ਼ਾਮ ਲਾਉਣਾ, ਲਾਉਂਦੇ ਕਿਹੜੇ ਨੇ? ਆਮ ਲੋਕ ਤਾਂ ਨਹੀਂ ਲਾਉਂਦੇ, ਲਾਉਂਦੇ ਤਾਂ ਜਿਹੜੇ ਉਹਨਾਂ ਦੇ ਹੁਣ ਮੇਰੇ ਤੇ ਕੋਲੀ ਚੱਟ ਨੇ ਉਹ ਲਾਉਂਦੇ ਨੇ, ਜਿਹੜੇ ਉਹਨਾਂ ਦੀ ਰੋਟੀਆਂ ਨੇ ਸੇਕਦੇ ਨੇ ਹਰ ਰੋਜ਼, ਜਿਹੜੇ ਉਹਨਾਂ ਦੇ ਕੋਲ ਬਹਿੰਦੇ ਨੇ, ਕਿਉਂਕਿ ਉਹਨਾਂ ਦੇ ਵਿੱਚ ਸਾਰੇ ਕੁਝ ਛੱਡੇ ਹੋਏ ਆ। ਇਸ ਕਰਕੇ ਜਿਹੜਾ ਗਰੀਬ ਤਬਕਾ ਹੈ, ਤੁਸੀਂ ਗਰਾਊਂਡ ਲੈਵਲ ਤੇ ਤੁਸੀਂ ਜਾਂਦੇ ਹੋ, ਤੁਸੀਂ ਬਹੁਤ ਵਧੀਆ ਮੈਂ ਦੇਖਿਆ, ਤੁਸੀਂ ਜਾਂਦੇ ਹੋ, ਹਾਲਤ ਥੱਲੇ ਕੀ ਆ ਮੈਨੂੰ ਬਿਆਨ ਕਰਨ ਦੀ ਲੋੜ ਨਹੀਂ, ਤੁਸੀਂ ਆਪੇ ਜਾਣਦੇ ਵੀ ਹਾਲਤ ਲੋਕਾਂ ਦੇ ਵਿੱਚ, ਪਿੰਡਾਂ ਦੇ ਵਿੱਚ ਨੌਜਵਾਨਾਂ ਦੀ ਹਾਲਤ ਕੀ ਆ। ਬੇਰੁਜ਼ਗਾਰੀ ਦਾ ਮਸਲਾ ਲਗਾਤਾਰ ਵੱਧ ਰਿਹਾ, ਅਦਾਰੇ ਖਤਮ ਕੀਤੇ ਜਾ ਰਹੇ, ਸਾਰਾ ਕੁਝ ਕੀਤਾ ਜਾ ਰਿਹਾ।
ਪਰ ਹੁਣ ਤਾਂ ਬਾਈ ਜੀ ਸਾਰੀਆਂ ਪਾਰਟੀਆਂ ਦੇ ਪੇਜ ਦੇਖ ਲਓ ਭਰੇ ਪਏ ਆ ਵੀ ਫਲਾਣੀ ਥਾਂ ਗਏ, ਬੜੇ ਲੋਕ ਆਏ, ਬੜਾ ਸਤਿਕਾਰ ਮਿਲਿਆ, ਬੜੀਆਂ ਵਧੀਆ ਗੱਲਾਂ ਬਾਤਾਂ ਹੋਈਆਂ ਤੇ ਵਧੀਆ ਚੰਗੀ ਮਿਲਣੀ ਰਹੀ। ਹਰ ਹਰੇਕ ਪਾਰਟੀ ਦੇ ਪੋਸਟਾਂ ਇਹੀ ਆ।
ਕਹਿਣੀ ਤੇ ਕਰਨੀ ਦੇ ਵਿੱਚ ਫਰਕ ਹੁੰਦਾ ਨਾ। ਜੇ ਪਿਛਲੀਆਂ ਸਰਕਾਰਾਂ ਜੇ ਕੰਮ ਕਰਦੀਆਂ ਭਗਵੰਤ ਮਾਨ ਨਾ ਆਉਂਦਾ, ਜੇ ਅੱਜ ਇਹਨਾਂ ਨੇ ਕੰਮ ਨਹੀਂ ਕੀਤਾ ਤਾਂ ਕੱਲ੍ਹ ਨੂੰ ਹੋਰ ਕੋਈ ਆਊਗਾ, ਠੀਕ ਹੈ, ਪਰ ਵੋਟਾਂ ਦੀ ਗਿਣਤੀ ਦਾ ਪਰਸੈਂਟੇਜ ਤਾਂ ਘੱਟ ਰਹੀ ਹੈ ਨਾ। ਪਹਿਲਾਂ ਅੱਸੀ ਅੱਸੀ ਪਰਸੈਂਟ ਨੱਬੇ ਨੱਬੇ ਪੈਂਦੀ ਸੀ, ਅੱਜ ਵੋਟ ਕਿੰਨੀ ਰਹਿ ਗਈ? ਪੰਜਾਹ ਪਰਸੈਂਟ ਰਹਿ ਗਈ। ਲੋਕ ਜਾਂਦੇ ਹੀ ਨਹੀਂ ਪਾਉਣ ਵੀ ਯਾਰ ਕਿਆ ਪਾਉਣਾ, ਕੋਈ ਕੰਮ ਤਾਂ ਕਰਦਾ ਹੈ ਨਹੀਂ। ਆਉਣ ਵਾਲਾ ਸਮਾਂ ਲੋਕ ਲੜਨਗੇ, ਤਿੱਖਾ ਲੜਨਗੇ, ਤੇ ਸਰਕਾਰ ਨੂੰ ਚੇਤਾਵਨੀ ਹੈ, ਜੇ ਸਾਡਾ ਮਸਲਾ ਹੱਲ ਨਹੀਂ ਹੁੰਦਾ ਅਸੀਂ ਵੀ ਸੰਘਰਸ਼ ਕਰਾਂਗੇ, ਤਿੱਖਾ ਕਰਾਂਗੇ, ਸਾਡੀ ਚੇਤਾਵਨੀ ਹੈ।
ਬਹੁਤ ਸਾਰੇ ਲੋਕ ਹੁਣ ਵੀ ਉਹਨਾਂ ਦੀਆਂ ਰੈਲੀਆਂ ਦੇ ਵਿੱਚ, ਉਹਨਾਂ ਦੇ ਪ੍ਰੋਗਰਾਮਾਂ 'ਚ, ਇਕੱਠਾਂ 'ਚ ਵੱਧ ਚੜ੍ਹ ਕੇ ਜਾਂਦੇ ਆ। ਜੇ ਹੁਣ ਵੀ ਯਾਰ ਇੱਥੇ ਸਰਕਾਰ ਜਿੱਤ ਗਈ, ਫਿਰ ਤੁਸੀਂ ਮੰਨੋਗੇ ਵੀ ਅਸੀਂ ਸ਼ਾਇਦ ਗਲਤ ਆ?
ਦੇਖੋ ਜੀ, ਅਸੀਂ ਨਹੀਂ ਮੰਨਾਂਗੇ ਗਲਤ ਆ।
ਸਾਡੇ ਲੋਕ ਅਣਜਾਣ ਆ, ਸਾਡੇ ਲੋਕਾਂ ਨੂੰ ਗੱਲ ਸਮਝ ਨਹੀਂ ਪੈ ਰਹੀ। ਜਦੋਂ ਲੋਕਾਂ ਦੇ ਗੱਲ ਸਮਝ ਪੈ ਗਈ, ਜਦੋਂ ਲੋਕਾਂ ਦੇ ਹੱਥ ਲੁੱਟੇ ਤਾਂ ਜਾ ਰਹੇ ਆ, ਜਦੋਂ ਲੋਕਾਂ ਦੇ ਗੱਲ ਦਿਮਾਗ ਦੇ ਵਿੱਚ ਪੈ ਗਈ, ਅਸੀਂ ਤਾਂ ਲੋਕਾਂ ਨੂੰ ਸਮਝਾਉਣ ਦਾ ਯਤਨ ਕਰ ਰਹੇ ਆ, ਸਮਝਾਵਾਂਗੇ ਜਦੋਂ ਤੱਕ ਸਾਡੀ ਬਾਂਹ ਚੱਲਦੀ ਹੈ ਚਲਾਵਾਂਗੇ। ਠੀਕ ਹੈ, ਇਹਨਾਂ ਕੋਲ ਆਹ ਪੁਲਿਸ ਪ੍ਰਸ਼ਾਸਨ ਆ, ਇਹ ਇਹਦੇ ਰਾਹੀਂ ਰੋਕ ਦਿੰਦੇ ਹੁੰਦੇ ਜਾਂ ਡੰਡੇ ਦੇ ਜ਼ੋਰ ਤੇ ਰੋਕ ਦਿੰਦੇ ਹੁੰਦੇ ਆ। ਪਰ ਅਸੀਂ ਲੋਕਾਂ ਦੇ ਵਿੱਚ ਲੋਕਾਂ ਦੀ ਗੱਲ ਆ, ਕੀ ਗੱਲ ਆ ਵੀ ਅਦਾਰੇ ਵੇਚੇ ਜਾ ਰਹੇ ਆ, ਲੋਕਾਂ ਨੂੰ ਜਿੱਥੋਂ ਸਹੂਲਤਾਂ ਮਿਲਣੀਆਂ। ਸਾਡੀ ਜਿਹੜੀ ਕਹਿੰਦੇ ਸਿੱਖਿਆ ਕ੍ਰਾਂਤੀ ਆ, ਤੁਹਾਡੇ ਸਾਹਮਣੇ ਫੇਲ ਹੋ ਗਈ ਇਹਨਾਂ ਦੀ ਸਿੱਖਿਆ ਕ੍ਰਾਂਤੀ। ਸਕੂਲਾਂ ਦੇ ਜਿੱਥੇ ਬਣੇ ਹੋਏ ਤੇ ਉੱਥੇ ਹੀ ਉਦਘਾਟਨ ਕੀਤੇ ਆ, ਅਧਿਆਪਕ ਹੈ ਨਹੀਂ। ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਲੋਕ ਹੌਲੀ ਹੌਲੀ ਜਾਣ ਰਹੇ ਆ, ਸਮਝ ਰਹੇ ਆ। ਇਹ ਲੋਕ ਕੋਈ ਗੱਲ ਨਹੀਂ, ਜਿਹੜੇ ਲੋਕ ਅਣਜਾਣ ਆ ਉਹ ਵੀ ਸਮਝਣ ਜਾਣਗੇ, ਆਉਣ ਵਾਲੇ ਸਮੇਂ 'ਚ ਸਮਝ ਜਾਣਗੇ। ਜਦੋਂ ਮੋਦੀ ਸਰਕਾਰ ਦੇ ਖਿਲਾਫ ਲੜੇ ਆ, ਖੇਤੀ ਕਾਨੂੰਨਾਂ ਦੇ ਖਿਲਾਫ ਕਿਸਾਨ ਮਜ਼ਦੂਰ ਲੜੇ ਆ, ਤਾਂ ਲੋਕਾਂ ਨੇ ਗੱਲ ਸਮਝੀ ਆ ਨਾ। ਤੇ ਜੇ ਲੋਕ ਗੱਲ ਸਮਝੇ ਨੇ ਤਾਂ ਲੋਕ ਜਿੱਤੇ ਵੀ ਹੈਗੇ ਆ। ਇਹ ਵੀ ਲੋਕ ਸਮਝ ਲੈਣਗੇ ਤੇ ਲੋਕ ਜਿੱਤਣਗੇ।
ਸੋ ਬਿਲਕੁਲ, ਜਿੱਥੇ ਲੁਧਿਆਣਾ ਦੇ ਵਿੱਚ ਬਹੁਤ ਸਾਰੀਆਂ ਜਥੇਬੰਦੀਆਂ ਆ ਕੇ ਇਹਨਾਂ ਦਿਨਾਂ ਦੇ ਵਿੱਚ ਪ੍ਰਦਰਸ਼ਨ ਕਰ ਰਹੀਆਂ, ਇੱਕ ਪਾਸੇ ਜਿਮਨੀ ਚੋਣ ਹੈ, ਹਰ ਪਾਰਟੀ ਦਾ ਹੀ ਲੀਡਰ ਮੈਦਾਨ ਦੇ ਵਿੱਚ ਉਤਰਿਆ ਹੋਇਆ, ਨਾਲ ਹੀ ਲੋਕ ਵੀ ਉਤਰੇ ਹੋਏ ਆ, ਗਹਿਮਾ ਗਹਿਮੀ ਦਾ ਮਾਹੌਲ ਹੈ, ਤਾਂ ਨਾਲ ਹੀ ਜਿਹੜੀ ਲੁਧਿਆਣੇ ਦੀਆਂ ਸੜਕਾਂ ਹੈ, ਲੁਧਿਆਣੇ ਦੇ ਹਾਈਵੇ ਆ, ਉਹਨਾਂ ਦੇ ਉੱਤੇ ਹਰੇਕ ਚੌਂਕ ਦੇ ਵਿੱਚ ਧਰਨੇ ਵੀ ਲੱਗੇ ਹੋਏ ਆ, ਮੰਗਾਂ ਲੈ ਕੇ ਵੀ ਆਪਣੀਆਂ ਲੋਕ ਬੈਠੇ ਆ। ਪਰ ਹੁੰਦਾ ਕੀ ਆ ਕਿ ਸਰਕਾਰ ਇਹਨਾਂ ਮੰਗਾਂ ਤੇ ਗੌਰ ਕਰੇਗੀ? ਕਿਉਂਕਿ ਇਹ ਤਾਂ ਸਿਰਫ ਜ਼ਿਮਨੀ ਚੋਣ ਹੈ, ਅੱਗੇ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਫੇਰ ਖੜੀਆਂ। ਹੁੰਦਾ ਕੀ ਹੈ, ਇਸ ਵਾਰ ਸਰਕਾਰ ਜਿੱਤਦੀ ਹੈ ਜਾਂ ਕਿਹੜੀ ਪਾਰਟੀ ਦਾ ਵਿਧਾਇਕ ਬਣਦਾ, ਇਸ ਦੇ ਉੱਤੇ ਨਜ਼ਰਾਂ ਇੱਕ ਤਾਂ ਰਹਿਣਗੀਆਂ। ਦੂਜੀ ਗੱਲ ਇਹ ਰਹੇਗੀ ਕਿ ਇਹ ਧਰਨੇ ਇਸ ਵਾਰ ਮੁੱਕ ਜਾਣਗੇ ਯਾਰ ਦੋ ਹਜ਼ਾਰ ਸਤਾਈ ਦੇ ਵਿੱਚ ਫੇਰ ਇਹੀ ਲੋਕ ਸੜਕਾਂ ਦੇ ਉੱਤੇ ਇਹਨਾਂ ਮੰਗਾਂ ਨੂੰ ਲੈ ਕੇ ਬੈਠੇ ਹੋਣਗੇ। ਹੁੰਦਾ ਕੀ ਆ, ਹੋਵੇਗਾ ਕੀ, ਆਉਣ ਵਾਲਾ ਸਮਾਂ ਕੀ ਕਰਾਏਗਾ, ਇਸ ਦੇ ਉੱਤੇ ਅਜੇ ਨਜ਼ਰਾਂ ਬਣੀਆਂ ਰਹਿਣਗੀਆਂ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.